ਲਓ ਰੇਡ ਰਾਜੂ ਕੋਟਲੇ ਭੜੀ ਵਾਲਾ। ਆਹ shilu ਸਿੱਧਾ ਹੀ ਲੱਗ ਗਿਆ, ਆਹ ਸਿੱਧਾ ਹੀ ਲੱਗ ਗਿਆ। ਆ Kabaddi Kabaddi ਹੋਈ ਪਈ ਆ। ਨਹੀਂ ਸਾ ਕਮਾਲ ਦਾ Kabaddi ਖਿਡਾਰੀ ਆ ਰਾਜੂ ਤੇ shilu ਦਾ ਮੁਕਾਬਲਾ।
ਅੱਜ ਤੇ ਕਹਿੰਦੇ ਹਰਿਆਣੇ ਦੇ ਵਿੱਚ ਸਿਰਾ ਲੱਗਿਆ ਪਿਆ, ਅੱਜ ਤੇ ਜਮੇਰੀ ਦੇ ਵਿੱਚ ਸਿਰਾ ਲੱਗਿਆ ਪਿਆ ਹੈ।
ਜਿਹੜਾ ਵੀ ਪਿਆਰ ਨਾਲ, ਪਿਆਰ ਨਾਲ ਆ ਜਿਹੜਾ ਲੈ ਵੀ ਲਾਈਵ ਵਾਲਿਆ ਦਿਖਾ ਦੇ ਆ 81,000 shilu ਦੇ ਜੱਫਿਆਂ ਦਾ, ਆ 81,000 shilu ਦੇ ਜੱਫਿਆਂ ਦਾ।
ਸੰਦੀਪ ਸਿੰਘ ਹੋਣਾਂ ਵੱਲੋਂ। shilu, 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 shilu ਤੇ ਰਾਜੂ, shilu ਤੇ ਰਾਜੂ। ਆ Kabaddi Kabaddi ਹੋਈ ਪਈ ਹੈ ਸਾ ਕਮਾਲ ਦਾ ਜੱਫਾ। ਆ shilu ਛਾ ਗਿਆ ਵਿੱਚ ਦੁਨੀਆ ਦੇ, ਆ ਮੰਗਰ ਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਇਹਦਾ। ਆ ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਇਹਦਾ। ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਇਹਦਾ।
ਸਰਦਾਰ ਬੂਟਾ ਸਿੰਘ ਜੀ ਚੀਮਾ, ਜੋ ਕਿ ਅੱਜ ਦੇ ਇਸ Kabaddi ਕੱਪ ਦੇ ਚੀਫ। ਡੈਨੀ ਬਾਈ, ਮੈਚ ਸਮਾਪਤ ਹੈ ਜਾਂ ਵਾਟਰ ਬ੍ਰੇਕ ਹੈ ਡੈਨੀ ਜੀ? ਸਮਾਪਤ।
ਸਮਾਪਤ ਹੈ।
ਮੈਚ ਸਮਾਪਤ ਹੈ।
NRI
ਮੰਨੇ ਪਰਮੰਨੇ Kabaddi ਦੇ ਖਿਡਾਰੀ।
ਜੱਸੇ ਵੀ ਰਿਜ਼ਲਟ ਅਨਾਉਂਸ ਕਰ ਦਈਏ ਯਾਰ। ਹੁਣ ਤਾਂ ਜੱਸੇ ਨੂੰ ਰਿਜ਼ਲਟ ਵੀ ਪੁੱਛ ਕੇ ਅਨਾਉਂਸ ਕਰਨਾ ਪੈਣਾ ਯਾਰ। ਇਸ ਮੈਚ ਦਾ ਜਿਹੜਾ ਰਿਜ਼ਲਟ ਹੈ, ਇਸ ਮੁਕਾਬਲੇ ਦੇ ਵਿੱਚ ਹਰਿਆਣੇ ਦੀ ਟੀਮ ਦੇ ਪੁਆਇੰਟ ਰਹੇ ਆ 32.5 ਤੇ ਬਾਬਾ ਬਲਵਿੰਦਰ ਸਿੰਘ Kabaddi ਕਲੱਬ ਖਡੂਰ ਸਾਹਿਬ ਦੀ ਟੀਮ ਦੇ ਪੁਆਇੰਟ ਰਹੇ 34। ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ। 32.5 ਦੇ ਮੁਕਾਬਲੇ 34 ਪੁਆਇੰਟ ਲੈ ਕੇ ਬਾਬਾ ਬਲਵਿੰਦਰ ਸਿੰਘ Kabaddi ਕਲੱਬ ਖਡੂਰ ਸਾਹਿਬ ਦੀ ਟੀਮ ਜੇਤੂ ਰਹੀ ਹੈ। ਪਹਿਲੇ ਮੁਕਾਬਲੇ ਦੀ ਖਡੂਰ ਸਾਹਿਬ ਜੇਤੂ ਰਹੀ ਹੈ। NRI kabaddi club Nakodar.